ਕਿ ਬਹੁਤ ਜ਼ਿਆਦਾ ਸ- ਦਰਵਾਜ਼ਾ ਖੁੱਲ੍ਹਿਆ ਸਿਕਿਉਰਿਟੀ ਦਾ ਇੱਥੇ।
ਨੇਮ ਜੀ ਬਾਜਵਾ ਸਾਹਿਬ।
ਸੋ ਇੱਕ ਅੰਡਰ ਸੈਕਸ਼ਨ ਅੰਡਰ ਰੂਲ ਦੋ ਸੌ ਛਪੰਜਾ ਮੈਂ ਇੱਕ ਪ੍ਰਿਵਿਲੇਜ ਦੀ ਤੁਹਾਡੇ ਨੋਟਿਸ ਲੈ ਕੇ ਆਣਾ ਚਾਹੁੰਦਾ।
ਜੀ।
ਕੱਲ ਸਰ, ਜਦੋਂ ਤੁਸੀਂ ਥੋੜੀ ਦੇਰ ਵਾਸਤੇ ਹਾਊਸ ਨੂੰ ਐਡਜਰਨ ਕੀਤਾ ਸੀ, ਇਹ ਸਾਰੇ ਬਾਹਰ ਹੀ ਜਾ ਰਹੇ ਸੀ। ਆਂਦੇ ਵਕਤ ਮੈਂ ਵੇਖਿਆ ਇੱਥੇ ਕਿ ਬਹੁਤ ਜ਼ਿਆਦਾ ਸ- ਦਰਵਾਜ਼ਾ ਖੁੱਲ੍ਹਿਆ ਸਿਕਿਉਰਿਟੀ ਦਾ, ਇੱਥੇ ਮਨਸੂਬਾ ਇਕੱਠਾ ਹੋਇਆ ਜੀ। ਮੈਂ ਅੰਦਰ ਜਾ ਕੇ ਵੇਖਿਆ ਤੇ ਬਹੁਤ ਸਾਰੇ ਅਨਆਥੋਰਾਈਜ਼ਡ ਲੋਕ, ਜਿਨ੍ਹਾਂ ਕੋਲ ਲੈਪਟਾਪ ਸੀ, ਉਹ ਬਕਾਇਦਾ ਤੌਰ ਸਾਡੀਆਂ ਹਾਊਸ ਪ੍ਰੋਸੀਡਿੰਗਸ ਨਾਲ ਇੱਥੇ ਤਰੋੜ ਮਰੋੜ ਕਰ ਰਹੇ ਸੀ। ਮੇਰੀ ਗੁਜ਼ਾਰਿਸ਼ ਹੈ ਸਰ ਕਿ ਜਿਹੜੇ ਇਹ ਇਨ ਹਾਊਸ ਸਿਕਿਉਰਿਟੀ ਵਾਸਤੇ ਜਿਹੜਾ ਪ੍ਰੋਵੀਜ਼ਨ ਵਿਧਾਨ ਸਭਾ ਸਪੀਕਰ ਨੂੰ ਦਿੱਤਾ ਗਿਆ, ਇਹਦਾ ਮਿਸਯੂਜ਼ ਹੋ ਰਿਹਾ। There are certain people sitting ਜਿਹੜੇ ਸਾਡਾ ਜਿਹੜੇ ਹਾਊਸ ਹੈ, it's a very solemn house ਹੈ। ਇਹਦੀਆਂ ਸਾਰੀਆਂ ਪ੍ਰੋਸੀਡਿੰਗਸ ਜਿਹੜੀਆਂ ਨੇ, ਉਹ ਤੁਹਾਡੀ ਮਨਜ਼ੂਰੀ ਤੋਂ ਬਿਨਾਂ ਕਿਤੇ ਬਾਹਰ ਜਾ ਨਹੀਂ ਸਕਦੀਆਂ। ਇਹ ਬੰਦੇ ਇੱਥੇ ਅੰਦਰ ਬੈਠੇ ਨੇ, ਕਿਰਪਾ ਕਰਕੇ ਇਹਨਾਂ ਨੂੰ ਬਾਹਰ ਕੱਢਿਆ ਜਾਏ। They are not employees of the Vidhan Sabha, they cannot sit here. ਤੋ ਮੇਰੀ ਗੁਜ਼ਾਰਿਸ਼ ਇਹ ਹੈ, ਇਹ ਦੋ ਸੌ ਛਪੰਜਾ ਦੇ ਵਿੱਚ ਇਹਨੂੰ ਪ੍ਰਿਵਿਲੇਜ ਲੈ ਕੇ ਹੁੰਦੇ ਇਹਨਾਂ ਨੂੰ ਕਾਈਂਡਲੀ ਇੱਥੋਂ ਥੱਲੋਂ ਜਿਹੜਾ ਹੈ ਕਿਰਪਾ ਕਰਕੇ ਬਾਹਰ ਕਢਾਇਆ ਜਾਏ, because I feel ਕਿ ਸਾਡੀ secrecy of the office of the assembly is being compromised. ਹਾਂਜੀ।
Thank you, thank you, thank you. ਮੈਂ ਧੰਨਵਾਦੀ ਹਾਂ ਮਾਨਯੋਗ leader of leader of opposition ਦਾ, ਲੇਕਿਨ ਅਹ, ਮੇਰੀ ਇੱਥੇ ਗੁਜ਼ਾਰਿਸ਼ ਹੈ ਕਿ ਹੁਣ ਕਹਿੰਦੇ ਆ ਵੀ ਜਿਹੜਾ ਆਪਾਂ ਅੱਗੇ ਬੁੱਕਲ 'ਚ ਗੁੜ ਭੁੰਨ ਲੈਂਦੇ ਸੀ, ਹੁਣ ਉਹ ਨਹੀਂ ਭੰਨਿਆ ਜਾਂਦਾ। ਜਦੋਂ ਦੀ ਤੁਸੀਂ ਲੋਕਾਂ ਨੇ ਇਹ ਸਰਕਾਰ ਬਣਾਈ ਔਰ ਦਾਸ ਨੂੰ ਇਹ ਜ਼ਿੰਮੇਵਾਰੀ ਦਿੱਤੀ ਆ, ਉਦੋਂ ਤੋਂ ਸਾਰਾ ਕੁਝ ਲਾਈਵ ਹੈ, ਸਾਰੀਆਂ ਪ੍ਰੋਸੀਡਿੰਗਸ ਬਾਹਰ ਜਾਂਦੀਆਂ ਨੇ ਔਰ ਉਹ ਲਾਈਵ ਕਰਨ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਆਫ ਪਬਲਿਕ ਰਿਲੇਸ਼ਨ ਨੂੰ ਦਿੱਤੀ ਹੋਈ ਹੈ। ਸੋ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਜਿਹਨੂੰ ਜਿਹਨੂੰ ਆਥੋਰਾਈਜ਼ ਕਰਦਾ ਇਸ ਕੰਮ ਲਈ, ਉਸ ਕੰਮ ਲਈ ਉਹਦੀ ਡਿਊਟੀ ਲੱਗੀ ਹੋਈ ਹੈ। ਸੋ ਇਹ ਮੇਰੀ ਸਬਮਿਸ਼ਨ ਹੈ। ਮੇਰਾ ਖਿਆਲ ਆਪਾਂ ਇੱਥੇ ਹੁਣ ਹਾਂ ਜ- ਜੀ।
ਰਿਲੇਸ਼ਨਸ ਦੇ ਆਦਮੀ ਹੋਣ, ਸਾਨੂੰ ਕੋਈ ਤਕਲੀਫ ਨਹੀਂ।
ਜੀ।
ਬਟ ਤੁਹਾਡੀ ਜਿਹੜੀ ਪ੍ਰੈਜ਼ੈਂਟ ਸਰਕਾਰ ਹੈ, ਇਹਦੇ ਸੋਸ਼ਲ ਮੀਡੀਆ ਦੇ incharge Ankit Saxena was sitting over there. I have a photograph of this person. Photograph is present with me on my personal camera. We cannot allow people who are not employees of the Vidhan Sabha to sit inside.
No, it's it's not like that.
They are playing with the secrecy of this august house. It cannot be allowed, sir.
Let please Please sit down. I have taken your point. Uh, let me reply in English. <laughs> The people whosoever is authorized by the D P R is authorized by me also. Please. Uh, It's D P R, D P R. Yes, D P R is allowed. Yes. D P R has empaneled so many people for this job. Please ਬੈਠੀਏ। ਨਹੀਂ ਨਹੀਂ, ਉਹ ਵੀ ਉਹ ਅੱਜ ਰੂਲਸ ਤੁਹਾਨੂੰ ਅੱਜ ਰੂਲਸ ਭੇਜ ਦਿੱਤੇ ਜਾਣਗੇ ਉਹਦੇ ਬਾਰੇ, ਉਹ ਵੀ ਭੇਜ ਦਿੱਤੇ ਜਾਣਗੇ। ਤੁਹਾਡੀ ਜੋ ਤੁਹਾਡਾ ਜੋ ਹੁਕਮ ਹੋਇਆ ਸੀ, ਉਹ ਵੀ ਭੇਜ ਦਿੱਤਾ ਜਾਏਗਾ। You will get the rule today. Yes, ਠੀਕ। I appreciate I appreciate Thank you.